ਕਿ 43 ਫੈਸਿਲਿਟੀਆਂ ਐਸੀਆਂ ਨੇ, ਲੋਕ ਬੜਾ ਪਰੇਸ਼ਾਨ ਹੁੰਦੇ, ਚਾਹੇ ਰਾਸ਼ਨ ਕਾਰਡ ਹੈ ਔਰ ਕਈਆਂ ਦੇ ਬਿਜਲੀ ਦੇ ਬਿੱਲ ਪੈਂਡਿੰਗ ਨੇ, ਕਈਆਂ ਦੇ ਪਾਣੀ ਦੇ ਬਿੱਲ ਪੈਂਡਿੰਗ ਨੇ, ਨਹੀਂ ਸੀ ਪਤਾ ਲੱਗਦਾ। ਲੋਕ ਵਿੰਡੋ ਵਿੰਡੋ ਤੇ ਜਾ ਕੇ ਧੱਕੇ ਖਾ ਕੇ ਵਾਪਸ ਆ ਜਾਂਦੇ ਸੀ। ਅੱਜ ਤਕਰੀਬਨ 43 ਸੁਵਿਧਾਵਾਂ ਅਸੀਂ ਲੈ ਕੇ ਲੋਕਾਂ ਦੇ ਵਿੱਚ ਬੈਠੇ ਹਾਂ। ਤਕਰੀਬਨ ਅਸੀਂ 20-25 ਦਿਨ ਤੋਂ ਲਗਾਤਾਰ ਹਰ ਵਾਰਡ ਦੇ ਵਿੱਚ ਜਾ ਰਹੇ ਹਾਂ ਔਰ ਤਕਰੀਬਨ 3-3 400 ਤੋਂ 500 ਬੰਦਾ ਉੱਥੋਂ ਬੈਨੀਫਿਟ ਲੈ ਰਿਹਾ। ਅੱਜ ਸਭ ਤੋਂ ਵੱਡਾ ਕੈਂਪ ਹੋਇਆ, 1600 ਦੇ ਕਰੀਬ, 1650 ਦੇ ਕਰੀਬ ਅੱਜ ਲੋਕਾਂ ਨੇ ਬੈਨੀਫਿਟ ਲੈ ਲਿਆ ਹੋਇਆ। ਤੁਸੀਂ ਹਿਸਾਬ ਲਾ ਲਓ, ਜੇ ਇੱਥੇ ਅੱਜ ਲੋਕੀ 1600 ਬੰਦੇ ਪਰ 1600 ਪਰਿਵਾਰ ਆ ਕੇ ਬੈਨੀਫਿਟ ਲੈ ਰਹੇ ਨੇ, ਇਹਦਾ ਮਤਲਬ ਲੋਕ ਕਿੰਨੇ ਕੁ ਪਰੇਸ਼ਾਨ ਸੀਗੇ। ਅੱਜ ਜੋ ਵਾਅਦਾ ਮਾਨ ਸਾਹਿਬ ਨੇ ਕੀਤਾ ਸੀ ਲੋਕਾਂ ਦੇ ਦੁਆਰ ਦਾ, ਅੱਜ ਉਹ ਕੰਮ ਚੱਲ ਰਿਹਾ। ਤਕਰੀਬਨ ਆਸ ਹੈ ਆਉਣ ਵਾਲੇ ਟਾਈਮ ਜਿੰਨੇ ਵੀ ਕੈਂਪ ਲੱਗਣਗੇ, ਲੋਕਾਂ ਨੂੰ ਬੈਨੀਫਿਟ, ਲੋਕਾਂ ਦੀ ਸਹੂਲਤ ਵਾਸਤੇ ਕੈਂਪ ਲੱਗਣਗੇ। ਔਰ ਸਾਰੇ ਟੋਟਲ ਅਫੀਸਰ ਸਾਹਿਬਾਨ ਮੇਰੇ ਨਾਲ ਨੇ, ਸਾਰੇ ਡਿਪਾਰਟਮੈਂਟਾਂ ਦੇ ਮਹਿਕਮੇ ਦੇ, ਚਾਹੇ ਰੈਵਨਿਊ ਡਿਪਾਰਟਮੈਂਟ ਹੈ, ਚਾਹੇ ਪਾਵਰ ਬਿਜਲੀ ਮਹਿਕਮਾ ਹੈ, ਚਾਹੇ ਕਾਰਪੋਰੇਸ਼ਨ ਦੇ ਮਹਿਕਮਾ ਹੈ, ਚਾਹੇ ਕਿ ਰੈਵਨਿਊ ਡਿਪਾਰਟਮੈਂਟ ਹੈ, ਸਾਰੇ ਹੀ ਤਕਰੀਬਨ ਸਾਡੇ ਕੋਲ ਅੱਜ ਇੱਥੇ ਮੌਜੂਦ ਨੇ। ਅੱਜ ਲੋਕੀ ਇੱਥੇ ਕੰਮ ਕਰਾ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਆਪ ਸਰਕਾਰ ਆਪ ਦੇ ਦੁਆਰ, ਇਹ ਸਲੋਗਨ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਘਰ ਆ ਕੇ ਤੁਹਾਡੀ 44 ਸਮੱਸਿਆਵਾਂ ਜੋ ਉਹਨਾਂ ਨੇ ਨਿਯੁਕਤ ਕੀਤੀਆਂ ਨੇ, ਉਹਨਾਂ ਦਾ ਸਮਾਧਾਨ ਕਰ ਰਹੇ ਨੇ। ਹਲਕਾ ਨਾਰਥ ਵਿੱਚ ਅਸੀਂ ਬੈਠੇ ਹਾਂ, Madan Lal Bagga sitting MLA ਨੇ ਜੀ, ਜੋ ਇਹ ਕਾਰਜਕ੍ਰਮ ਅੱਜ ਚਲਾ ਰਹੇ ਨੇ ਤੇ ਜੋ ਲੋਕ ਆ ਰਹੇ ਨੇ, ਅਧਿਕਾਰੀਆਂ ਨਾਲ ਇੱਥੇ ਉਹਨਾਂ ਦਾ ਕੰਮ ਕਰ ਰਿਹਾ ਹੈ। ਸਰ, ਬਹੁਤ ਬਹੁਤ ਸਵਾਗਤ ਹੈ। ਆਮ ਸਰਕਾਰ ਆਪ ਦੇ ਦੁਆਰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ Ludhiana Live ਦੇ ਸਾਰੇ ਪ੍ਰਬੰਧਕਾਂ ਦਾ, ਜਿਹੜੇ ਤਕਰੀਬਨ ਸਾਡੇ Punjab ਦੀ ਆਵਾਜ਼ ਨੂੰ, ਲੋਕਾਂ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਦਾ ਕੰਮ ਕਰਦੇ। ਮੈਂ ਧੰਨਵਾਦ ਕਰਦਾ, ਕਿਉਂਕਿ ਇਹ ਜਿਹੜਾ ਮੈਟਰ ਹੈ, ਇਹ ਤਕਰੀਬਨ 2 ਸਾਲ ਪਹਿਲੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ। ਲੋਕਾਂ ਨੇ ਇੱਕ ਬਦਲਾਅ ਕਰਕੇ ਰਵਾਇਤੀ ਪਾਰਟੀ ਨੂੰ ਪਿੱਛੇ ਕਰਕੇ ਤੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਸੀਗਾ ਔਰ ਆਮ ਆਦਮੀ ਪਾਰਟੀ ਨੇ ਜੋ ਗਰੰਟੀਆਂ, ਜੋ ਵਾਅਦੇ ਲੋਕਾਂ ਨਾਲ ਕੀਤੇ ਸੀ, ਅੱਜ ਇੱਕ ਇੱਕ ਕਰਕੇ ਪੂਰਨ ਕਰ ਰਹੀ ਹੈ। ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਚੇਚੇ ਤੌਰ 'ਤੇ ਕਿਹਾ ਸੀ ਕਿ ਜੇ ਤੁਸੀਂ ਸਾਡੀ ਸਰਕਾਰ ਹੋ, ਸਾਨੂੰ ਸੇਵਾ ਕਰਨ ਦਾ ਮੌਕਾ ਦਿਓਗੇ ਤੇ ਅਸੀਂ ਤੁਹਾਡੇ ਘਰਾਂ ਦੇ ਵਿੱਚ ਆ ਕੇ ਲੋਕਾਂ ਦੇ ਕੰਮ ਕਰਾਂਗੇ, ਕਿਉਂਕਿ 43 ਫੈਸਿਲਿਟੀਆਂ ਐਸੀਆਂ ਨੇ, ਲੋਕ ਬੜਾ ਪਰੇਸ਼ਾਨ ਹੁੰਦੇ, ਚਾਹੇ ਰਾਸ਼ਨ ਕਾਰਡ ਹੈ, ਚਾਹੇ ਕਿਸੇ ਨੇ ਆਧਾਰ ਕਾਰਡ 'ਚ ਆਪਣੀ ਕਰੈਕਸ਼ਨ ਕਰਾਉਣੀ ਹੈ ਜਾਂ ਕੋਈ ਆਧਾਰ ਕਾਰਡ ਨਵਾਂ ਬਣਵਾਉਣਾ ਹੈ, ਔਰ ਕਈਆਂ ਦੇ ਬਿਜਲੀ ਦੇ ਬਿੱਲ ਪੈਂਡਿੰਗ ਨੇ, ਕਈਆਂ ਦੇ ਪਾਣੀ ਦੇ ਬਿੱਲ ਪੈਂਡਿੰਗ ਨੇ, ਨਹੀਂ ਸੀ ਪਤਾ ਲੱਗਦਾ। ਲੋਕ ਵਿੰਡੋ ਵਿੰਡੋ ਤੇ ਜਾ ਕੇ ਧੱਕੇ ਖਾ ਕੇ ਵਾਪਸ ਆ ਜਾਂਦੇ ਸੀ। ਅੱਜ ਤਕਰੀਬਨ 43 ਸੁਵਿਧਾਵਾਂ ਅਸੀਂ ਲੈ ਕੇ ਲੋਕਾਂ ਦੇ ਵਿੱਚ ਬੈਠੇ ਹਾਂ। ਤਕਰੀਬਨ ਅਸੀਂ 20-25 ਦਿਨ ਤੋਂ ਲਗਾਤਾਰ ਹਰ ਵਾਰਡ ਦੇ ਵਿੱਚ ਜਾ ਰਹੇ ਹਾਂ ਔਰ ਤਕਰੀਬਨ 3-3 400 ਤੋਂ 500 ਬੰਦਾ ਉੱਥੋਂ ਬੈਨੀਫਿਟ ਲੈ ਰਿਹਾ।
ਅੱਜ ਸਭ ਤੋਂ ਵੱਡਾ ਕੈਂਪ ਹੋਇਆ, 1600 ਦੇ ਕਰੀਬ, 1650 ਦੇ ਕਰੀਬ ਅੱਜ ਲੋਕਾਂ ਨੇ ਬੈਨੀਫਿਟ ਲੈ ਲਿਆ ਹੋਇਆ। ਸਾਡਾ 1650 ਦੀ ਸਾਡੇ ਕੋਲ ਲਿਸਟ ਹੈ ਜਿਹੜੇ ਲੋਕ ਇੱਥੇ ਆ ਕੇ ਆਪਣਾ ਕੰਮ ਕਰਵਾ ਕੇ ਜਾ ਚੁੱਕੇ ਨੇ ਔਰ ਹਾਲੇ ਵੀ ਮੈਨੂੰ ਲੱਗਦਾ 100-150 ਬੰਦਾ ਹੋਰ ਵਧੇਗਾ। ਤੁਸੀਂ ਹਿਸਾਬ ਲਾ ਲਓ, ਜੇ ਇੱਥੇ ਅੱਜ ਲੋਕੀ 1600 ਬੰਦੇ ਪਰ 1600 ਪਰਿਵਾਰ ਆ ਕੇ ਬੈਨੀਫਿਟ ਲੈ ਰਹੇ ਨੇ, ਇਹਦਾ ਮਤਲਬ ਲੋਕ ਕਿੰਨੇ ਕੁ ਪਰੇਸ਼ਾਨ ਸੀਗੇ। ਅੱਜ ਜੋ ਵਾਅਦਾ ਮਾਨ ਸਾਹਿਬ ਨੇ ਕੀਤਾ ਸੀ ਲੋਕਾਂ ਦੇ ਦੁਆਰ ਦਾ, ਅੱਜ ਉਹ ਕੰਮ ਚੱਲ ਰਿਹਾ। ਤਕਰੀਬਨ ਆਸ ਹੈ ਆਉਣ ਵਾਲੇ ਟਾਈਮ ਜਿੰਨੇ ਵੀ ਕੈਂਪ ਲੱਗਣਗੇ, ਲੋਕਾਂ ਨੂੰ ਬੈਨੀਫਿਟ, ਲੋਕਾਂ ਦੀ ਸਹੂਲਤ ਵਾਸਤੇ ਕੈਂਪ ਲੱਗਣਗੇ। ਉਹ ਸਾਰੇ ਟੋਟਲ ਅਫੀਸਰ ਸਮਾਨ ਮੇਰੇ ਨਾਲ ਨੇ, ਸਾਰੇ ਡਿਪਾਰਟਮੈਂਟਾਂ ਦੇ ਮਹਿਕਮੇ ਦੇ, ਚਾਹੇ ਰੈਵਨਿਊ ਡਿਪਾਰਟਮੈਂਟ ਹੈ, ਚਾਹੇ ਪਾਵਰ ਬਿਜਲੀ ਮਹਿਕਮਾ ਹੈ, ਚਾਹੇ ਕਾਰਪੋਰੇਸ਼ਨ ਦੇ ਮਹਿਕਮਾ ਹੈ, ਚਾਹੇ ਕਿ ਰੈਵਨਿਊ ਡਿਪਾਰਟਮੈਂਟ ਹੈ, ਸਾਰੇ ਹੀ ਤਕਰੀਬਨ ਸਾਡੇ ਕੋਲ ਅੱਜ ਇੱਥੇ ਮੌਜੂਦ ਨੇ। ਅੱਜ ਲੋਕੀ ਤੋਂ ਕੰਮ ਕਰਾ ਰਹੇ ਨੇ ਔਰ ਮੈਂ ਆਸ ਕਰਦਾ ਕਿ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ ਮਿਲਦਾ ਰਿਹਾ ਤੇ ਕੋਈ ਦਿਨ ਦੂਰ ਨਹੀਂ ਕਿ ਜੋ ਲੋਕਾਂ ਦੀਆਂ ਸੋਚ ਹੈ ਉੱਥੇ ਸੋਚ ਮੁਤਾਬਕ ਲੋਕਾਂ ਦੇ ਕੰਮ ਹੋ ਰਹੇ ਨੇ।
ਕੀ ਕਹਿਣਾ ਚਾਹੁੰਦੇ ਹੋ? ਕੱਲ ਚੰਡੀਗੜ੍ਹ 'ਚ ਇੱਕ ਫੈਸਲਾ ਕੀਤਾ ਹੈ ਸੁਪਰੀਮ ਕੋਰਟ ਨੇ, ਤੁਹਾਡਾ ਮੇਅਰ ਦੁਬਾਰਾ ਬਣਾਇਆ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਕੋਰਟ ਦਾ ਧੰਨਵਾਦ ਕਰਦਾ, ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਮੈਸੇਜ ਲੋਕਾਂ ਨੂੰ ਦਿੱਤਾ, ਕਿਉਂਕਿ ਲੋਕਾਂ ਦੀ ਆਸ ਕਿੱਥੇ ਹੈ? ਲੋਕਾਂ ਦੀ ਆਸ ਹੈ ਕੋਰਟਾਂ ਦੇ ਉੱਪਰ, ਜੁਡੀਸ਼ਰੀ ਤੇ। ਅੱਜ ਜੁਡੀਸ਼ਰੀ ਨੇ ਇੱਕ ਬਹੁਤ ਵਧੀਆ ਇਨਸਾਫ ਕੀਤਾ, ਕਿਉਂਕਿ ਪਿਛਲੇ ਦਿਨੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇੱਕ ਫਤਵਾ ਦਿੱਤਾ ਸੀ ਚੰਡੀਗੜ੍ਹ ਦੇ ਵਿੱਚ ਕਿ ਤੁਸੀਂ ਮੇਅਰ ਬਣਾਓ ਔਰ ਲੋਕਾਂ ਨੇ ਉਹਨਾਂ ਦੇ ਕੈਂਡੀਡੇਟ ਜਿਤਾ ਕੇ ਭੇਜੇ ਸੀ। ਪਰ ਮੌਜੂਦਾ ਸੈਂਟਰ ਦੀ ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ, ਉਹਨਾਂ ਨੇ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਅੱਜ ਫਤਵਾ ਕੋਰਟ ਤੋਂ ਲਿਆ। ਮੈਂ ਧੰਨਵਾਦ ਕਰਦਾ ਔਰ ਆਸ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਨੂੰ ਧੱਕੇ ਹੁੰਦੇ ਨੇ ਉਹ ਗਲਤ ਹੈ, ਕਿਉਂਕਿ ਲੋਕਾਂ ਦੀਆਂ ਆਸਾਂ 'ਤੇ ਪਾਣੀ ਫੇਰਨਾ ਇੱਕ ਬੜੀ ਮਾੜੀ ਗੱਲ ਹੈ। ਲੋਕਾਂ ਨੇ ਇੱਕ ਸਰਕਾਰ ਨੂੰ ਇੱਕ ਮੈਂਡੇਟ ਦਿੱਤਾ, ਉਹ ਮੈਂਡੇਟ ਨੂੰ ਤਾਂ ਐਕਸੈਪਟ ਕਰਨਾ ਚਾਹੀਦਾ, ਨਾ ਕਿ ਆਪਾਂ ਉਹਦੀ ਵਿਰੋਧਤਾ ਕਰੀਏ। ਮੈਂ ਫਿਰ ਦੁਬਾਰਾ ਤੋਂ ਤੁਹਾਡੇ ਮਾਧਿਅਮ ਤੋਂ ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ ਧੰਨਵਾਦ ਕਰਦਾ, ਕਿਉਂਕਿ ਸਾਡੀ ਆਸ ਉੱਥੇ ਤੱਕ ਹੈ, ਉਹਨਾਂ ਦੀ ਸਾਡੀ ਆਸ ਉਹਨਾਂ ਪੂਰੀ ਕੀਤੀ ਹੈ।
ਤੁਸੀਂ ਮੰਨਦੇ ਹੋ ਆਮ ਆਦਮੀ ਪਾਰਟੀ ਤੇ Congress ਦਾ ਜੋ ਉੱਥੇ ਗਠਬੰਧਨ ਸੀਗਾ ਉਹ ਠੀਕ ਸੀਗਾ?
ਦੇਖੋ, ਗਠਬੰਧਨ ਹੋਣਾ ਇੱਕ ਅਲੱਗ ਮੈਟਰ ਹੈ, ਫਤਵਾ ਲੋਕਾਂ ਦਾ, ਆਪਾਂ ਲੋਕਾਂ ਦੇ ਫਤਵੇ ਨੂੰ ਲੈਣਾ ਹੈ। ਲੋਕਾਂ ਨੇ ਫਤਵਾ ਦਿੱਤਾ, ਚੰਡੀਗੜ੍ਹ ਦੇ ਲੋਕਾਂ ਨੇ ਇੱਕ ਵਨ ਸਾਈਡ ਵੋਟ ਪੋਲ ਕੀਤੀ ਹੈ। ਜੇ ਤੁਸੀਂ ਵਨ ਸਾਈਡ ਪੋਲ ਕਰ ਦਿੱਤੀ ਹੈ ਤੇ ਤੁਸੀਂ ਉਹਨੂੰ ਕਿਉਂ ਦਬਾ ਰਹੇ ਹੋ?
ਤੇ ਤੁਹਾਡੇ ਸੁਪਰੀਮੋ ਦਾ ਹੁਣ ਬਿਆਨ ਆਇਆ ਹੈ ਕਿ ਕਿਤੇ ਨਾ ਕਿਤੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਕੇਂਦਰ 'ਚ ਹਰਾ ਸਕਦੇ ਹਾਂ ਜੇ ਅਸੀਂ ਇਕਜੁੱਟ ਹੋ ਜਾਈਏ ਤੇ ਇੱਕ ਦੂਸਰੇ ਦੇ ਸਾਥ ਨਾ ਚੱਲੀਏ।
ਦੇਖੋ, ਇੱਕ ਬਹੁਤ ਵੱਡਾ ਫੰਡਾ ਹੈਗਾ ਈਡੀ ਦਾ। ਜਦੋਂ ਤੁਸੀਂ ਈਡੀ ਦਾ ਦਬਾਅ ਪਾਉਂਦੇ ਹੋ, ਹਰ ਬੰਦਾ ਈਡੀ ਤੋਂ ਡਰ ਕੇ ਉਹਨੂੰ ਜੁਆਇਨ ਕਰਦਾ, ਪਰ ਕਿਤੇ ਨਾ ਕਿਤੇ ਇੱਕ ਲੋਕਾਂ ਦਾ ਮੱਤ ਹੈ, ਮੱਤ ਦਾ ਦਾਨ, ਵੋਟ ਦਾ ਦਾਨ, ਵੋਟ ਪਾਉਣਾ, ਉਹ ਵੋਟ ਦੀ ਅਧਿਕਾਰ ਨੂੰ ਖੋਹਣਾ ਬੜੀ ਮਾੜੀ ਗੱਲ ਹੈ। ਜੇ ਲੋਕਾਂ ਨੇ ਇੱਕ ਵੋਟ ਪਾ ਕੇ ਕਿਸੇ ਨੂੰ ਮਾਨਤਾ ਦਿੱਤੀ ਹੈ ਤੇ ਆਪਾਂ ਨੂੰ ਐਕਸੈਪਟ ਕਰ ਲੈਣਾ ਚਾਹੀਦਾ। ਆਪਾਂ ਉਹਨੂੰ ਸੈੱਟ ਕਰਨ ਦੀ ਬਜਾਏ ਆਪਾਂ ਉਹ 'ਤੇ ਡਿਕਟੇਟਰ ਕਰ ਰਹੇ ਹਾਂ। ਇਸ ਕਰਕੇ ਕੇਜਰੀਵਾਲ ਸਾਹਿਬ ਦਾ ਕਹਿਣਾ ਬਹੁਤ ਅੱਛਾ ਹੈ। ਕੇਜਰੀਵਾਲ ਸਾਹਿਬ ਇਨਸਾਫ ਪਸੰਦ ਲੋਕ ਨੇ। ਉਹਨਾਂ ਨੇ ਕੋਰਟ ਜਾ ਕੇ ਜੇ ਅੱਜ ਕੋਰਟ ਦਾ ਸਹਾਰਾ ਲਿਆ ਤਾਂ ਕੋਰਟ ਨੇ ਉਹਨਾਂ ਦੀ ਬਾਂਹ ਪਕੜੀ ਹੈ, ਕੋਰਟ ਨੇ ਉਹਨਾਂ ਨੂੰ ਇਨਸਾਫ ਦਿੱਤਾ। ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤਾਂ ਇੱਕੋ ਗੱਲ ਕਰਾਂਗਾ, ਲੋਕਾਂ ਦੇ ਫਤਵੇ ਨੂੰ ਮੰਨੋ। ਲੋਕਾਂ ਨੇ ਫਤਵਾ ਦੇ ਦਿੱਤਾ ਤੇ ਆਪਣਾ ਟਾਈਮ ਲੋਕਾਂ ਨੂੰ ਦਿਓ। ਜੇ ਆਪਾਂ
Punjab ਵਿੱਚ ਦੇਖ ਸਕਦੇ ਹਾਂ ਤੁਹਾਡਾ ਤੇ Congress ਦਾ ਗਠਬੰਧਨ?
ਦੇਖੋ, ਮੈਂ Punjab ਦੇ ਗਠਬੰਧਨ ਦੀ ਗੱਲ ਨਹੀਂ ਕਰਦਾ, ਜਿਹੜੀ ਮੇਰੀ ਡਿਊਟੀ ਲੋਕਾਂ ਨੇ ਲਗਾਈ ਹੈ। ਅੱਜ ਜੇ ਮੈਨੂੰ ਮੈਂ ਦੱਸ ਰਿਹਾ ਜੀ, ਜੇ ਅੱਜ ਆਪਾਂ ਲੋਕਾਂ ਦੇ ਫਤਵੇ ਨਾਲ ਲੋਕਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਅੱਜ ਇੱਥੇ ਆ ਕੇ ਬੈਠਾ ਲੋਕਾਂ ਦੇ ਵਿੱਚ, ਹਰ ਇਕੱਲੇ ਇਕੱਲੇ ਵਾਰਡ ਦੇ ਵਿੱਚ ਜਾ ਰਿਹਾ ਮੈਂ ਖੁਦ ਪੂਰੀ ਟੀਮ ਲੈ ਕੇ ਮੈਂ ਬੈਠਾ।
ਨਹੀਂ, ਇਲੈਕਸ਼ਨ ਆ ਰਹੇ ਨੇ ਐਮਪੀ ਦੇ, ਤਾਂ ਮੈਂ ਕਹਿ ਰਿਹਾ।
ਲੋਕਾਂ ਦੇ ਪਿਆਰ ਸਦਕਾ ਲੋਕਾਂ ਨੇ ਜੇ ਮੈਨੂੰ ਮਾਨਤਾ ਦਿੱਤੀ, ਲੋਕਾਂ ਨੇ ਮੈਨੂੰ ਇੱਕ ਵੋਟ ਪਾ ਕੇ ਇੱਕ ਅਧਿਕਾਰ ਦਿੱਤਾ ਕੰਮ ਕਰਵਾਉਣ ਦਾ, ਤੇ ਮੈਂ ਕੰਮ ਕਰਾ ਰਿਹਾ।
ਨਹੀਂ, ਤੁਸੀਂ ਚੰਡੀਗੜ੍ਹ ਫਤਿਹ ਕੀਤਾ ਹੈ ਤੁਸੀਂ।
ਜੇ ਦੇਖੋ ਮੇਰੀ ਗੱਲ ਦੇਖੋ, ਮੈਂ ਦੱਸ ਰਿਹਾ, ਜੇ ਹਿੰਦੁਸਤਾਨ ਦੇ ਵਿੱਚ ਐਨਡੀਏ ਬਣਦੀ ਹੈ, ਹਿੰਦੁਸਤਾਨ ਦੇ ਵਿੱਚ ਜੇ ਆਪਣਾ ਸਾਰਿਆਂ ਦਾ ਕੇਜਰੀਵਾਲ ਸਾਹਿਬ ਸਾਡੇ ਕਨਵੀਨਰ ਨੇ, ਜੇ ਕੋਈ ਫੈਸਲਾ ਲੈਣਗੇ ਅਸੀਂ ਉੱਥੇ ਫੁੱਲ ਚੜਾਉਣੇ ਨੇ। ਜੇ ਉਹਨਾਂ ਦਾ ਫੈਸਲਾ ਆਏਗਾ Punjab ਦੇ ਵਿੱਚ ਇਕੱਠੇ ਰਲ ਕੇ ਇਲੈਕਸ਼ਨ ਲੜਨਾ ਤੇ ਇਕੱਠੇ ਲੜ ਕੇ ਇਲੈਕਸ਼ਨ ਲੜ ਲਾਂਗੇ। ਜੇ ਉਹਨਾਂ ਦਾ ਫਤਵਾ ਹੋਏਗਾ Punjab 'ਚ ਇਲੈਕਸ਼ਨ ਨਹੀਂ ਅਲੱਗ-ਅਲੱਗ ਲੜਨਾ, ਤੇ ਅਸੀਂ ਸਾਡੀਆਂ 13 ਸੀਟਾਂ 'ਤੇ ਹੀ ਸਾਡੀ ਤਿਆਰੀ ਹੈ, ਸਾਨੂੰ ਕੋਈ ਦਿੱਕਤ ਨਹੀਂ ਹੈ।
ਕਿਉਂਕਿ ਵੋਟਰ ਇਹ ਸੋਚੂਗਾ ਨਾ ਕਿ ਤੁਸੀਂ ਅਗਲਾ ਪਿਛਲਾ ਜਿਹੜਾ ਵਿਧਾਨ ਸਭਾ ਜਿੱਤਿਆ, ਉਹ Congress ਨੂੰ ਹਰਾ ਕੇ ਜਿੱਤਿਆ।
ਦੇਖੋ, Congress ਨੂੰ ਹਰਾਇਆ, ਬੀਜੇਪੀ ਨੂੰ ਹਰਾਇਆ, ਦੋਨੋਂ ਹੀ ਪਾਰਟੀਆਂ ਨੂੰ ਲੋਕਾਂ ਨੇ ਹਰਾਇਆ, ਅਸੀਂ ਨਹੀਂ ਹਰਾਇਆ, ਲੋਕਾਂ ਨੇ ਮਾਨਤਾ ਦਿੱਤੀ ਹੈ। ਲੋਕ 70 ਸਾਲ ਦੀ ਰਵਾਇਤੀ ਪਾਰਟੀ ਤੋਂ ਬਹੁਤ ਤੰਗ ਸੀਗੇ। ਇੱਦਾਂ ਦੇ ਕਦੇ ਕੈਂਪ ਦੇਖੇ ਸੀਗੇ ਲੋਕਾਂ ਦੇ ਘਰਾਂ 'ਚ ਜਾ ਕੇ ਕੈਂਪ ਲਾਉਣੇ? ਅੱਜ ਇੱਕ ਸਰਕਾਰ ਲਾ ਰਹੀ ਹੈ, ਹਰ ਵਾਰਡ ਦੇ ਵਿੱਚ ਲਾ ਰਹੀ ਹੈ, ਅਸੀਂ ਉਹਨੂੰ ਐਕਸੈਪਟ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਅਟੈਂਡ ਕਰ ਰਹੇ ਹਾਂ। ਜੇ ਮੈਂ ਅੱਜ 1600 ਬੰਦਾ ਮੈਨੂੰ ਇੱਥੇ ਆਪਣਾ ਸੁਵਿਧਾ ਲੈ ਕੇ ਗਿਆ ਤੇ ਲੋਕਾਂ ਨੂੰ ਬੈਨੀਫਿਟ ਹੈ ਨਾ।
ਮਤਲਬ ਤੁਸੀਂ ਗਠਬੰਧਨ ਲਈ ਤਿਆਰ ਹੋ?
ਦੇਖੋ,
ਤੁਹਾਡੀ ਪਾਰਟੀ
ਸਾਡੀ ਪਾਰਟੀ ਜੇ ਗਠਬੰਧਨ ਕਰਦੀ ਹੈ Punjab ਦੇ ਵਿੱਚ, ਅਸੀਂ ਐਕਸੈਪਟ ਕਰਾਂਗੇ, ਲੋਕ ਐਕਸੈਪਟ ਕਰਨਗੇ ਕਿ ਲੋਕਾਂ ਨੇ ਕੰਮ ਤੇ ਮੋਹਰ ਲਾਣੀ ਹੈ। ਜੇ ਲੋਕਾਂ ਨੂੰ ਕੰਮ ਅੱਛਾ ਨਹੀਂ ਲੱਗੇਗਾ, ਜਾਂਦਾ ਜਾਂਦਾ ਕਰ ਦੇਣਗੇ।
ਕਿਉਂਕਿ ਤੁਹਾਡੇ ਵਿਰੋਧੀ ਕਹਿ ਰਹੇ ਨੇ ਧਰਮਸੋਤ ਹੋ ਗਏ, ਆਸ਼ੂ ਹੋ ਗਏ, ਕਿੰਨੇ ਮੰਤਰੀਆਂ ਨੂੰ Congress ਦੀਆਂ ਨੂੰ ਤੁਸੀਂ ਅੰਦਰ ਕੀਤਾ ਵਿਜੀਲੈਂਸ ਦਾ, ਤੁਸੀਂ ਡਰਾ, ਉਹ ਕਹਿ ਰਹੇ ਨੇ, ਵਿਰੋਧੀ ਕਹਿ ਰਹੇ ਵਿਜੀਲੈਂਸ ਦਾ ਤੁਸੀਂ ਡਰ ਦੇ ਕੇ ਉਹਨਾਂ ਨੂੰ ਅੰਦਰ ਕੀਤਾ।
ਅੱਜ ਸਰ ਅਸੀਂ ਦੇਖੋ, ਕਿਸੇ ਨੇ ਅੰਦਰ ਨਹੀਂ ਕੀਤਾ। ਕੋਈ ਵੀ ਕੰਮ ਹੈ ਪਬਲਿਕ ਦੇ ਹੱਕ ਨੂੰ ਖੋਹਣਾ ਤੇ ਨੈਚੁਰਲੀ ਫਿਰ ਕਿਤੇ ਨਾ ਕਿਤੇ ਸਜ਼ਾ ਮਿਲਦੀ ਹੈ। ਜੇ ਮੈਂ ਅੱਜ ਲੋਕਾਂ ਦੇ ਹੱਕ ਖੋਹੂੰਗਾ ਤੇ ਮੈਂ ਵੀ ਤਾਂ ਉੱਥੇ ਹੱਕਦਾਰ ਹਾਂ। ਜੇ ਮੈਂ ਲੋਕਾਂ ਨਾਲ ਖੜ੍ਹਾ ਤੇ ਲੋਕ ਮੈਨੂੰ ਸਤਿਕਾਰ ਕਰਨਗੇ। ਇਹ ਲੋਕਾਂ ਨੇ ਐਕਸੈਪਟ ਕਰਨਾ ਹੈ, ਲੋਕਾਂ ਦੀ ਹੈ ਕਚਹਿਰੀ, ਲੋਕਾਂ ਦੀ ਕਚਹਿਰੀ ਹੈ।
ਮਿਹਰਬਾਨੀ ਜੀ, ਕਹਿ ਰਹੇ ਨੇ ਲੋਕਾਂ ਦੀ ਕਚਹਿਰੀ ਹੈ, ਲੋਕ ਜੋ ਫਤਵਾ ਦੇਣਗੇ ਉਹ ਐਕਸੈਪਟ ਕੀਤਾ ਜਾਊਗਾ। ਜੇ ਅਗਰ ਸਾਡਾ high command ਕਹੂਗਾ Congress ਤੇ ਆਮ ਆਦਮੀ ਪਾਰਟੀ ਗਠਬੰਧਨ ਕੀਤਾ ਜਾਵੇ ਤੇ ਸ਼ਾਇਦ ਗਠਬੰਧਨ ਹੋ ਸਕਦਾ। ਹਾਲਾਂਕਿ ਹਜੇ ਕੋਈ ਇੱਦਾਂ ਦੀ ਸਾਨੂੰ ਆਵਾਜ਼ ਨਹੀਂ ਆਈ ਹੈ, ਪਰ ਲੇਕਿਨ ਚੰਡੀਗੜ੍ਹ 'ਚ ਇਹ ਜ਼ਰੂਰ ਐਗਜ਼ਾਮਪਲ ਸੈੱਟ ਹੋਇਆ ਕਿ ਆਮ ਆਦਮੀ ਪਾਰਟੀ ਤੇ Congress ਨੇ ਆਪਣਾ ਮੇਅਰ ਬਣਾਇਆ ਹੈ। ਹਾਲਾਂਕਿ ਉਹ ਗੱਲ ਵੱਖਰੀ ਹੈ ਕਿ ਇਸ ਤੋਂ ਪਹਿਲਾਂ ਇਲੈਕਸ਼ਨ ਆਮ ਆਦਮੀ ਪਾਰਟੀ Congress ਨੂੰ ਹਰਾ ਕੇ ਹੀ ਜਿੱਤੀ ਹੈ, ਲੇਕਿਨ ਹੁਣ ਚਲੋ ਕਹਿੰਦੇ ਨੇ ਜਬ ਰਾਜਨੀਤੀ ਕੀਤੀ ਜਾਂਦੀ ਉਸ ਤੇ ਕੋਈ ਸਥਾਈ ਨਹੀਂ ਹੁੰਦਾ। ਹੁਣ ਲੋਕ ਕਿਸੇ ਰੁੱਖ ਬੈਠਦੇ ਨੇ ਤਾਂ ਐਮਪੀ ਦੇ ਇਲੈਕਸ਼ਨ ਤੇ ਬਾਅਦ ਪਤਾ ਲੱਗੂਗਾ। ਉਲਟਾ ਇਹ ਕਹਿ ਰਹੇ ਨੇ ਅਸੀਂ ਲੋਕਾਂ ਦੀ ਸੇਵਾ ਲਈ ਲੱਗੇ ਹੋਏ ਹਾਂ ਤੇ ਹਮੇਸ਼ਾ ਲੋਕਾਂ ਦੀ ਸੇਵਾ ਕਰਦੇ ਰਵਾਂਗੇ।
ਆਓ ਜੀ, ਰਾਮ ਰਾਮ ਜੀ,
Ludhiana ਤੋਂ Ludhiana Live ਲਈ ਮੈਂ ਅਰਵਿੰਦਰ ਸਰਾਣਾ।
ਆਓ ਬੈਠੋ ਮਹਾਰਾਜ।